ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਤੁਹਾਨੂੰ ਗੁਰਦੁਆਰਾ ਗੁਰੂਸਰ ਕੱਚਾ ਪਾਤਸ਼ਾਹੀ ਨੌਵੀਂ ਦਾ ਇਤਿਹਾਸ ਸਰਵਣ ਕਰਾਉਂਦੇ ਹਾਂ। ਜਿਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਸ਼੍ਰੀ ਅਨੰਦਪੁਰ ਸਾਹਿਬ ਵਸਾ ਕੇ ਮਾਲਵੇ ਦੀ ਧਰਤੀ ਨੂੰ ਨਿਵਾਜਣ ਆਏ, ਗੁਰੂ ਸਾਹਿਬ ਜੀ ਪਰਿਵਾਰ ਸਮੇਤ ਮਾਤਾ ਨਾਨਕੀ ਜੀ, ਮਾਤਾ ਗੁਜਰ ਕੌਰ ਜੀ, ਮਾਮਾ ਕਿਰਪਾਲ ਚੰਦ ਜੀ ਤੇ ਹੋਰ ਗੁਰੂ ਕੇ ਪਿਆਰੇ ਸਿੰਘਾਂ ਦੇ ਜਥੇ ਨੂੰ ਲੈ ਕੇ ਅਨੰਦਪੁਰ ਸਾਹਿਬ ਤੋਂ ਚੱਲੇ। ਮਹਾਰਾਜ ਕੀਰਤਪੁਰ ਸਾਹਿਬ ਦੀ ਧਰਤੀ ਤੋਂ ਹੁੰਦੇ ਹੋਏ ਮੂਲਵਾਲ ਪਹੁੰਚੇ। ਸੇਖਾ ਕੱਟੂ ਤੋਂ ਇਤਿਹਾਸਕ ਪਿੰਡ Pharwahi ਨੂੰ ਨਿਵਾਜ ਕਰਕੇ ਹੰਡਿਆਏ ਦੀ ਧਰਤੀ ਤੇ ਪਹੁੰਚੇ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਗੁਰੂਸਰ ਪੱਕਾ ਬਣਿਆ ਹੋਇਆ। ਪਿੰਡ ਵਿੱਚ ਭਿਆਨਕ ਬਿਮਾਰੀ ਫੈਲੀ ਹੋਈ ਸੀ। ਸੰਗਤਾਂ ਨੇ ਸੱਚੇ ਪਾਤਸ਼ਾਹ ਨੂੰ ਬੇਨਤੀ ਕੀਤੀ। ਮਹਾਰਾਜ ਨੇ ਹੁਕਮ ਕੀਤਾ ਕਿ ਭਾਈ ਇਸ ਛੱਪੜ ਵਿੱਚ ਇਸ਼ਨਾਨ ਕਰੋ, ਠੀਕ ਹੋ ਜਾਓ। ਸੰਗਤਾਂ 'ਚ ਥੋੜ੍ਹੀ ਜਿਹੀ ਘਿਰਣਾ ਹੋਈ, ਕਿਉਂਕਿ ਉੱਥੇ ਖਟੀਕ ਜਾਤੀ ਦੇ ਮੁਸਲਮਾਨ ਖੱਲਾਂ ਜਿਹੜੀਆਂ ਸੀ ਉਹ ਰੰਗਦੇ ਸਨ। ਉਹਨਾਂ ਦਾ ਪਾਣੀ, ਕੁੰਨਿਆਂ ਦਾ ਪਾਣੀ ਉਸ ਸਰੋਵਰ ਵਿੱਚ ਜਾਂ ਛੱਪੜ ਵਿੱਚ ਪੈਂਦਾ ਸੀ। ਸੱਚੇ ਪਾਤਸ਼ਾਹ ਨੇ ਪਹਿਲੋਂ ਆਪ ਇਸ਼ਨਾਨ ਕੀਤਾ, ਉਹਨਾਂ ਦੇ ਭਰਮ ਦੂਰ ਕੀਤੇ। ਫਿਰ ਸਾਰੀ ਸੰਗਤ ਨੇ ਇਸ਼ਨਾਨ ਕੀਤਾ। ਜੋ ਵੀ ਇਸ਼ਨਾਨ ਕਰਦਾ ਸੀ ਉਹ ਠੀਕ ਹੋਈ ਜਾਂਦਾ ਸੀ। ਮਹਾਰਾਜ ਨੇ ਬੜੀਆਂ ਬਖਸ਼ਿਸ਼ਾਂ, ਬੜੀਆਂ ਕਿਰਪਾਲਤਾ ਕੀਤੀਆਂ। ਮਹਾਰਾਜ ਉੱਥੋਂ ਚੱਲ ਕੇ ਜਦੋਂ ਧੌਲੇ ਵੱਲ ਨੂੰ ਜਾਣ ਲੱਗੇ, ਸੋ ਇਹ ਪਾਵਨ ਸਥਾਨ ਗੁਰਦੁਆਰਾ ਗੁਰੂਸਰ ਕੱਚਾ ਵਿਖੇ ਇਸ ਹੰਡਿਆਏ ਨਗਰ ਦੀ ਇੱਕ ਮਾਈ ਬੜੇ ਸਨਮਾਨ ਸਹਿਤ ਕੱਚਾ ਦੁੱਧ ਲੈ ਕੇ ਆਈ। ਜਿੱਥੇ ਜੰਡ ਹੈ ਉਹਦੇ ਥੱਲੇ ਮਹਾਰਾਜ ਨੂੰ ਬੇਨਤੀ ਕੀਤੀ। ਮਹਾਰਾਜ ਘੋੜੇ ਤੋਂ ਉਤਰ ਕੇ ਘੋੜਾ ਜੰਡ ਦੇ ਨਾਲ ਬੰਨ੍ਹਿਆ। ਉਹਦੇ ਪ੍ਰੇਮ ਤੇ ਸ਼ਰਧਾ ਨੂੰ ਵੇਖਦੇ ਮਹਾਰਾਜ ਖਲੋ ਗਏ। ਉਹਦੇ ਕੋਲੋਂ ਜਿਹੜਾ ਸੀ ਦੁੱਧ ਉਹ ਪ੍ਰਾਪਤ ਕੀਤਾ, ਕੱਚਾ ਦੁੱਧ ਛਕਿਆ। ਮਾਈ ਬੜੀ ਪ੍ਰਸੰਨ ਹੋਈ। ਗੁਰੂ ਤੇਗ ਬਹਾਦਰ ਸਾਹਿਬ ਬੜੇ ਬੜੇ ਪ੍ਰਸੰਨ, ਬੜੇ ਖੁਸ਼ ਹੋਏ। ਮਹਾਰਾਜ ਨੇ ਖੁਸ਼ ਹੋ ਕੇ ਇਸ ਸਥਾਨ ਤੇ ਬਖਸ਼ਿਸ਼ਾਂ ਕੀਤੀਆਂ। ਕਹਿੰਦੇ ਭਾਈ ਜਿਹੜਾ ਇਸ ਸਥਾਨ ਦੇ ਦਰਸ਼ਨ ਕਰੇਗਾ, ਇੱਥੇ ਆ ਕੇ ਬਾਣੀ ਪੜ੍ਹੇਗਾ, ਸੇਵਾ ਸਿਮਰਨ ਕਰੇਗਾ, ਗੁਰੂ ਕਿਰਪਾ ਕਰਨਗੇ, ਉਸ ਨੂੰ ਦੁੱਧ ਪੁੱਤ ਦੀਆਂ ਦਾਤਾਂ ਦੇਣਗੇ, ਕਿਸੇ ਚੀਜ਼ ਦੀ ਕੋਈ ਕਮੀ ਤੋਟ ਮਹਿਸੂਸ ਨਹੀਂ ਹੋਏਗੀ। ਉਸ ਦਿਨ ਤੋਂ ਇਸ ਸਥਾਨ ਤੇ ਸੇਵਾਵਾਂ ਚੱਲ ਰਹੀਆਂ ਨੇ। ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਸਿੱਖ ਸੰਗਤਾਂ ਆ ਕੇ ਦਰਸ਼ਨ ਦੀਦਾਰ ਕਰਦੀਆਂ, ਸੇਵਾ ਕਰਦੀਆਂ, ਗੁਰੂ ਤੇਗ ਬਹਾਦਰ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ। ਜਿਹੜਾ ਵੀ ਆਉਂਦਾ ਹੈ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਰਹਿੰਦੀ। ਗੁਰੂ ਕੀ ਰਹਿਮਤ ਅੱਜ ਵੀ ਵਰਤ ਰਹੀ ਹੈ। ਇਹ ਪਾਵਨ ਸਥਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਚੱਲ ਰਿਹਾ ਹੈ। ਸਿੱਖ ਸੰਗਤਾਂ ਆ ਕੇ ਦਰਸ਼ਨ ਦੀਦਾਰ ਕਰਦੀਆਂ ਨੇ। ਗੁਰੂ ਸਾਹਿਬ ਜੀ ਇੱਥੋਂ ਅੱਗੇ ਫਿਰ ਅੜੀਸਰ ਵਿਖੇ ਚਾਲੇ ਪਾ ਗਏ ਨੇ, ਚਲੇ ਗਏ। ਉੱਥੇ ਸਿੱਖ ਸੰਗਤਾਂ ਨੂੰ ਨਿਵਾਜਿਆ। ਸਾਰੀਆਂ ਸੰਗਤਾਂ ਉੱਥੇ ਵੀ ਦਰਸ਼ਨ ਦੀਦਾਰ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਸੋ ਵੱਧ ਤੋਂ ਵੱਧ ਸੰਗਤਾਂ ਪਹੁੰਚ ਕਰਕੇ ਇਹ ਪਾਵਨ ਸਥਾਨਾਂ ਦੇ ਦਰਸ਼ਨ ਦੀਦਾਰ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਿਆ ਕਰੋ ਜੀ। ਦੇਸ਼ਾਂ ਵਿਦੇਸ਼ਾਂ ਤੋਂ ਸਿੱਖ ਸੰਗਤਾਂ ਇੱਥੇ ਆਉਂਦੀਆਂ, ਸ਼੍ਰੀ ਅਖੰਡ ਪਾਠ ਸਾਹਿਬ, ਸ੍ਰੀ ਸਹਿਜ ਪਾਠ ਸਾਹਿਬ ਪ੍ਰਕਾਸ਼ ਕਰਾ ਕੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।